ਤੇ ਮੇਰਾ ਨਾਮ ਜਸਪਾਲ ਸਿੰਘ। ਮੈਂ ਤਾਂ ਮੇਰੇ ਭਰਾ ਆਪਣੇ ਘਰ ਮੇਰੇ ਅਸੀਂ ਖੜ੍ਹੇ ਸੀ। ਰੇਛੇ ਦੇ ਮੁੰਡੇ ਨੇ, ਪ੍ਰਿੰਸ ਨੇ ਬਾਹਰੋਂ ਮੁੰਡੇ ਮੰਗਾ ਕੇ ਸਾਡੇ ਨਾਲ ਕੁੱਟਮਾਰ ਕੀਤੀ।
ਰੇਛੇ ਦਾ ਮੁੰਡਾ ਨਾ।
ਉਹ ਕੁੜੀ ਇਹ ਲੱਗੀ ਉਹਨੂੰ ਫੜਨ ਉਹਨੇ।
ਅੱਛਾ।
ਭੈਣ ਚੋ ਸਾਰੇ ਜਣੇ ਤਾਂ ਪੈ ਗਏ।
ਯਾਰ ਪਾਰ।
ਆ ਦੋ ਹੀ ਭਰਾ
ਉਹ ਬੰਬੇਲੀ ਵਾਲਾ ਵੀ ਵਿੱਚੇ ਹੀ ਆ, ਉਹਦੇ ਵਾਲਾਂ ਜਿਹੇ ਵਾਲਾ। ਉਹ ਬੰਬੇਲੀ ਦਾ ਮੁੰਡਾ।
ਆ ਭਾਣਜਾ ਇਹਨਾਂ ਦਾ।
ਅੱਛਾ। ਆਹੋ, ਨਿੰਦਰ ਆ ਇੱਟਾਂ ਮਾਰਦਾ ਤੂੰ। ਉਹ ਚਲ ਗਏ ਹਨਾ ਇੱਥੋਂ।
ਚੱਲ ਇੰਨੀ ਕੁ।